ਦੱਸ ਦਈਏ ਕਿ ਫਗਵਾੜਾ ਲਾਗਲੇ ਪਿੰਡ ਮਾਧੋਪੁਰ ਵਿਖੇ ਉਸ ਸਮੇਂ ਮਾਹੌਲ ਬੇਹੱਦ ਤਣਾਅਪੂਰਨ ਬਣ ਗਿਆ, ਜਦੋਂ ਪਿੰਡ ਦੇ ਖੇਡ ਸਟੇਡੀਅਮ ਵਿਖੇ ਫਗਵਾੜਾ ਦੇ ਲਾਗਲੇ ਪਿੰਡ ਹਰਦਾਸਪੁਰ ਦੇ ਇੱਕ 23 ਸਾਲਾ ਨੌਜਵਾਨ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲੀ। ਘਟਨਾ ਦੀ ਸੂਚਨਾ ਪਿੰਡ ਮਾਧੋਪੁਰ ਦੇ ਕੁਝ ਨੌਜਵਾਨਾਂ ਵੱਲੋਂ ਫਗਵਾੜਾ ਪੁਲਿਸ ਨੂੰ ਦਿੱਤੀ ਗਈ ਤੇ ਮੌਕੇ ਤੇ ਫਗਵਾੜਾ ਦੇ ਥਾਣਾ ਸਦਰ ਦੀ ਪੁਲਿਸ ਪੁੱਜੀ ਤੇ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਇੱਥੇ ਹੋਰ ਦੱਸ ਦਈਏ ਕਿ ਨੌਜਵਾਨ ਦੀ ਪਹਿਚਾਣ ਗੌਰਵ ਪੁੱਤਰ ਗੁਰਦੇਵ ਲਾਲ ਵਾਸੀ ਹਰਦਾਸਪੁਰ ਦੇ ਰੂਪ ਵਜੋਂ ਹੋਈ ਹੈ। ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਏਐਸਆਈ ਜਸਵੀਰ ਸਿੰਘ ਨੇ ਦੱਸਿਆ ਕਿ ਮੌਤ ਦੇ ਅਸਲੀ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ, ਜਦਕਿ ਦੂਸਰੇ ਪਾਸੇ ਮ੍ਰਿਤਕ ਗੌਰਵ ਦੇ ਘਰਦਿਆਂ ਨੇ ਕਿਹਾ ਕਿ ਮ੍ਰਿਤਕ ਗੌਰਵ ਕੱਲ੍ਹ ਸਵੇਰੇ 10 ਵਜੇ ਕੋਈ ਨਾ ਕੋਈ ਬਹਾਨਾ ਬਣਾ ਕੇ ਘਰੋਂ ਬਾਹਰ ਨਿਕਲ ਆਇਆ ਸੀ। ਦਿਖਾਉਂਦੇ ਹਾਂ ਪੂਰੀ ਵੀਡੀਓ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਪੂਰੀ ਰਿਪੋਰਟ। ਕੀ ਨਾਮ ਭਾਈ ਆਪਣਾ?
ਮਨਜੀਤ ਸਿੰਘ ਜੀ।
ਕੀ ਮਾਮਲਾ ਸਾਰਾ, ਡੈੱਡ ਬੋਡੀ ਮਿਲੀ ਸੀ?
ਸਰ, ਇਹ ਜਿੱਦਾਂ ਮੈਨੂੰ 12 ਕੁ ਵਜੇ ਮੁੰਡੇ ਦਾ ਫੋਨ ਆਇਆ ਜਿੱਦਾਂ ਜੀ, ਇੱਥੇ ਡੈੱਡ ਬੋਡੀ ਅਸੀਂ ਨਹੀਂ ਆ ਕੇ ਦੇਖੀ, ਮੈਂ ਤਾਂ ਉਦੋਂ ਹੀ ਆ ਗਿਆ ਜਦੋਂ ਫੋਨ ਆਇਆ ਇਹਨਾਂ ਦਾ। ਤੇ ਹਰਦਾਸਪੁਰ ਦਾ ਲੱਗਦਾ ਬੰਦਾ, ਮੁੱਕਾ ਪਿਆ ਸੀ ਜੀ, ਕੋਲ ਮੋਟਰਸਾਈਕਲ ਵੀ ਖੜਾ ਆ ਤੇ ਪਰਸ ਤੇ ਮੋਬਾਈਲ ਕੋਲ ਪਿਆ ਏ। ਉਹਦੇ ਮੂੰਹ ਚੋਂ ਖੂਨ ਵਗਿਆ, ਡੈੱਡ ਬੋਡੀ ਜਿੱਦਾਂ ਮੁੱਕਾ ਪਿਆ, ਜਦੋਂ ਆ ਕੇ ਦੇਖਿਆ ਤਾਂ ਪਾਨਾ ਪੂਨਾ ਉੱਤੇ ਦਿੱਤਾ ਤੇ ਹੁਣ ਦੇਖਿਆ ਤਾਂ ਜੀ ਹਰਦਾਸਪੁਰ ਦਾ ਮੁੰਡਾ ਇਹ।
ਤੁਹਾਡਾ ਕਿਹੜਾ ਪਿੰਡ?
ਮੇਰਾ ਤਾਂ ਮਾਧੋਪੁਰ ਹੀ ਹੈ ਜੀ, ਮਾਧੋਪੁਰ ਦੀ ਸਟੇਡੀਅਮ 'ਚ ਆ।
ਤੁਹਾਨੂੰ ਕਿੱਦਾਂ ਪਤਾ ਲੱਗਾ ਹਰਦਾਸਪੁਰ ਦਾ?
ਉਹ ਮੁੰਡੇ ਨੇ ਦੱਸਿਆ ਜੀ, ਉਹ ਆ ਗਿਆ, ਮੁੰਡੇ ਨੂੰ ਫੋਨ ਜਦ ਕੀਤਾ।
ਅੱਛਾ।
ਉਹਨਾਂ ਨੂੰ ਪਤਾ ਲੱਗਾ, ਉਹ ਕਹਿੰਦੇ ਅਸੀਂ ਲੱਝਦੇ ਪਏ ਸੀ ਵੀ ਸਵੇਰ ਦਾ ਲੱਝਦਾ ਨਹੀਂ ਪਿਆ, ਫੋਨ ਵੱਜਦਾ ਵੀ ਪਿਆ ਸੀ, ਅਸੀਂ ਚੱਕਿਆ ਨਹੀਂ ਫੋਨ ਉਹਦਾ, ਜੋ ਵੀ ਸਮਾਨ ਪਿਆ ਕੋਲ। ਜਦ ਦੇਖਿਆ ਕਿ ਤਾਂ ਇਹ ਮੁੰਡਾ।
ਨਹੀਂ, ਇਹ ਪਹਿਲਾਂ ਵੀ ਦੇਖਿਆ ਗਿਆ ਸੀ ਬੰਦਾ ਇਹ ਇੱਥੇ?
ਨਹੀਂ ਨਹੀਂ, ਆਪਾਂ ਨਹੀਂ ਦੇਖਿਆ ਪਹਿਲਾਂ। ਮੈਨੂੰ ਤਾਂ ਜਦੋਂ ਫੋਨ ਆਇਆ, ਮੌਕੇ ਦਾ ਫੋਨ ਆਇਆ ਵੀ ਆਪਣੇ ਮਾਧੋਪੁਰ ਗਰਾਊਂਡ 'ਚ ਮੁੰਡਾ ਮੁੱਕਾ ਪਿਆ ਕੋਈ, ਵੀ ਆ ਕੇ ਦੇਖਤਾ ਕੌਣ ਆ।
ਇਹ ਤਾਂ ਪਹਿਲੀ ਵਾਰ ਦੇਖਿਆ ਬੰਦਾ ਇੱਥੇ।
ਪੈਦਲ ਹੀ ਜਾਂ ਕਿਸੇ ਚੀਜ਼ ਤੇ, ਬਾਈਕ ਤੇ?
ਨਹੀਂ, ਮੋਟਰਸਾਈਕਲ ਤੇ ਆ ਜੀ, ਡਿਸਕਵਰ।
ਅੱਛਾ।
ਹਾਂਜੀ।
ਤਾਂ ਕੀ ਲੱਗਦਾ ਹੈ ਕਿ ਕਿੱਦਾਂ ਹੋਈ ਮੌਤ ਇਹ?
ਇਹ ਨਹੀਂ ਆਪਾਂ ਕਹਿ ਸਕਦੇ ਜੀ ਕਿੱਦਾਂ ਮੌਤ ਹੋਈ, ਖੂਨ ਨੱਕ ਰਾਹੀਂ ਖੂਨ ਆਉਂਦਾ ਪਿਆ। ਇਹ ਨਹੀਂ ਪਤਾ ਵੀ ਕਿੱਦਾਂ ਮੁੱਕਾ ਕਿੱਦਾਂ ਨਹੀਂ, ਤਾਂ ਬਾਅਦ 'ਚ ਪਤਾ ਲੱਗੂ, ਆਪਾਂ ਕੁਛ ਨਹੀਂ ਇਹਦੇ ਬਾਰੇ ਕਹਿ ਸਕਦੇ।
ਅੱਛਾ ਜੀ। ਉਸ ਘਰਦਿਆਂ ਨਾਲ ਸੰਪਰਕ ਹੋਇਆ, ਕੀ ਕਹਿੰਦੇ ਆ?
ਹਾਂਜੀ ਹਾਂਜੀ, ਉਹਦੇ ਘਰ ਦੇ ਆ ਗਏ ਆ, ਉਹਨਾਂ ਨੂੰ ਦੱਸ ਦਿੱਤਾ, ਉਹਨੇ ਦੇਖ ਲਿਆ ਆ ਕੇ।
ਜੀ।
ਹਾਂਜੀ।
ਲੱਗਦਾ ਕਿ ਕੋਈ ਨਸ਼ੇ ਨੁਸ਼ੇ ਕਾਰਨ ਮੌਤ ਹੋਈ ਜਾਂ ਕੋਈ ਕੁਦਰਤੀ ਮੌਤ?
ਮੈਂ ਨਹੀਂ ਜੀ, ਆਪਾਂ ਦੇਖੋ, ਮੈਂ ਬਿਨਾਂ ਗੱਲੋਂ ਨਹੀਂ ਕਹਿ ਸਕਦਾ ਵੀ ਨਸ਼ੇ ਨਾਲ ਮੌਤ ਹੋਈ ਆ, ਕਿੱਦਾਂ ਮੌਤ ਹੋਈ ਆ, ਇਹ ਨਹੀਂ ਆਪਾਂ ਕਹਿ ਸਕਦੇ, ਠੀਕ ਨੀ।
ਜੀ ਨਹੀਂ, ਆਪਾਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ, ਆਪਾਂ ਤਾਂ ਬੋਡੀ ਨੂੰ ਦੇਖ ਕੇ ਕੀ ਲੱਗ ਰਿਹਾ ਹੈ ਜਾਂ
ਬੋਡੀ ਨੂੰ ਦੇਖ ਕੇ ਭਾਜੀ ਅੱਜ ਕੀ ਕਵਾਂਗੇ ਆਪਾਂ, ਇੱਦਾਂ ਕਿੱਦਾਂ ਕਹਿ ਦੇਵਾਂਗੇ ਵੀ ਨਸ਼ੇ ਨਾਲ ਮੁੱਕਾ, ਹਨਾ?
ਬੋਡੀ ਨੂੰ ਦੇਖ ਕੇ ਲੱਗ ਰਿਹਾ ਅਟੈਕ ਰਿਹਾ, ਨਸਾਂ ਰਾਹੀਂ ਖੂਨ ਆ ਰਿਹਾ, ਦਿਮਾਗ ਦੀ ਨਾਲੀ ਫਟੀ ਆ, ਇਹ ਹੋ ਸਕਦਾ।
ਹਾਂ, ਬਾਕੀ ਆਪਾਂ ਐਸਐਚਓ,
ਨਸਾਂ ਰਾਹੀਂ ਖੂਨ ਆ ਰਿਹਾ।
ਆਪਣਾ ਵੀ ਇਹੀ ਪਿੰਡ ਹੈ ਜੀ?
ਹਾਂਜੀ ਹਾਂਜੀ, ਮਾਧੋਪੁਰ ਪਿੰਡ ਆਪਣਾ ਜੀ।
ਘਰਦਿਆਂ ਕੋਈ ਪੁਲਿਸ ਵਗੈਰਾ ਨਹੀਂ ਪਹੁੰਚੀ ਹੈ ਜੀ?
ਮੈਂ ਐਸਐਚਓ ਸਾਹਿਬ ਨੂੰ ਫੋਨ ਕਰ ਦਿੱਤਾ ਆ।
ਅੱਛਾ ਜੀ।
ਹਾਂਜੀ, ਸਦਰ ਥਾਣੇ ਫਗਵਾੜੇ, ਤੇ ਉਹ ਕਹਿੰਦੇ ਭੇਜਦੇ ਪਏ ਅਸੀਂ। ਮੈਨੂੰ ਆਪ ਹੀ ਗਿਆ ਡਿਊਟੀ ਅਫਸਰ ਦਾ ਫੋਨ, ਕਹਿੰਦੇ ਆਉਂਦੇ ਪਏ ਆ। ਤੇ
ਜਿੱਥੇ ਬੋਡੀ ਮਿਲੀ ਕਿਹੜੀ ਜਗ੍ਹਾ ਜੀ ਇਹ?
ਇਹ ਮਾਧੋਪੁਰ ਜੀ, ਭਾਖੜੀਆਂ ਵਾਲੀ ਰੋਡ ਤੇ ਆ, ਗਰਾਊਂਡ ਵੱਡੀ ਫੁੱਟਬਾਲ ਵਾਲੀ।
ਸਟੇਡੀਅਮ ਵੱਡਾ।
ਅੱਛਾ ਜੀ।
ਹਾਂਜੀ।
ਸੋ ਪਿੰਡ ਵਾਲਿਆਂ ਵੱਲੋਂ ਤੁਹਾਡਾ ਪਿੰਡ ਵੀ ਦੱਸਿਆ ਇਹੀ ਹੈ ਕਿ ਹਾਂਜੀ, ਕਦੀ ਇਹ ਵਿਅਕਤੀ ਪਹਿਲਾਂ ਵੀ ਇੱਥੇ ਘੁੰਮਦਾ ਫਿਰਦਾ ਨਜ਼ਰ ਆਇਆ ਸੀ ਜਾਂ?
ਮਾਧੋਪੁਰ ਪਿੰਡ ਸਾਡਾ, ਮਾਧੋਪੁਰ ਸਾਡਾ ਜੀ। ਭਾਜੀ ਕਦੇ ਵੀ ਨਹੀਂ ਦੇਖਿਆ ਇੱਥੇ, ਕਦੇ ਵੀ ਨਹੀਂ। ਇਹ ਤਾਂ ਅਸੀਂ ਆਪਣੇ ਖੇਤਾਂ 'ਚ ਕੰਮ ਕਰਦੇ ਤੇ ਮੁੰਡੇ ਨੇ ਅਚਾਨਕ ਦੱਸਿਆ ਉੱਥੇ ਬੰਦਾ ਡਿੱਗਿਆ ਪਿਆ ਆ, ਖਾਲੀ ਡੈਡ ਹੋਇਆ ਆ। ਤੇ ਅਸੀਂ ਤਿੰਨੇ ਜਾਣੇ ਆਏ ਆ ਤੇ ਸਾਡੇ ਚਾਚਾ ਜੀ ਲੜਕਾ ਹੀ ਆ ਵੀ, ਤੇ ਉੱਥੋਂ ਆਏ ਆ ਤੇ ਦੇਖਿਆ ਤੇ ਡੈਡ ਹੋਇਆ ਪਿਆ ਮੁੰਡਾ, ਡਿੱਗਿਆ ਪਿਆ।
ਅੱਛਾ ਜੀ। ਠੀਕ ਹੈ ਜੀ। ਇਹ ਸਕੂਲ ਦੀ ਗਰਾਊਂਡ ਹੈ ਜੀ?
ਹਾਂਜੀ ਹਾਂਜੀ, ਸਟੇਡੀਅਮ ਹੈ ਨਹੀਂ, ਸਕੂਲ ਦੀ ਆ, ਪਿੰਡ ਸਾਂਝੀ ਆ ਇਹ।
ਅੱਛਾ ਜੀ।
ਸਟੇਡੀਅਮ ਆ, ਨਾਲੇ ਕਬਰਸਤਾਨ ਹੈ ਇੱਦਾਂ।
ਕਿਹੜਾ ਰੋਡ ਜਾਂਦਾ ਜੀ?
ਇਹ ਮਾਧੋਪੁਰ ਭਾਖੜੀਆਂ ਰੋਡ ਹੈ ਜੀ।
ਮਾਧੋਪੁਰ ਤੋਂ ਭਾਖੜੀਆਂ।
ਤੁਹਾਡਾ ਕੀ ਨਾਮ ਭਾਜੀ?
ਬਲਵਿੰਦਰ ਸਿੰਘ।
ਜੀ, ਡੈੱਡ ਬੋਡੀ ਮਿਲੀ ਹੈ ਕਿ ਤੁਹਾਡਾ ਕੀ ਲੱਗਦਾ ਜੀ?
ਭਾਣਜਾ ਜੀ।
ਅੱਛਾ, ਕੀ ਕਾਰਨ ਹੋਏ ਇੱਥੇ ਡੈੱਡ ਬੋਡੀ ਮਿਲੀ ਹੈ, ਮੌਤ ਹੋ ਗਈ?
ਕੱਲ੍ਹ ਦਾ ਹੀ ਨਿਕਲਿਆ ਸੀਗਾ, ਅਸੀਂ ਤਾਂ ਕਿਹਾ ਖਰੇ ਮੇਲਾ ਦੇਖਣ ਗਿਆ ਆ।
ਅੱਛਾ ਜੀ।
ਤੇ ਵਾਪਸ ਨਹੀਂ ਆਇਆ।
ਕੱਲ੍ਹ ਦਾ ਨਿਕਲਿਆ ਜੀ?
ਹਾਂਜੀ।
ਕੁਛ ਪਤਾ ਲੱਗਾ ਇੱਥੇ ਮਾਧੋਪੁਰ ਦੀ ਸਟੇਡੀਅਮ ਵਿੱਚ ਕਿੱਦਾਂ ਪਹੁੰਚ ਗਿਆ?
ਇੱਥੋਂ ਗਏ, ਫੋਨ ਕੀਤਾ ਸੀਗਾ ਜੀ।
ਕਿਹੜਾ ਪਿੰਡ ਆ ਮੁੰਡੇ ਦਾ?
ਹਰਦਾਸਪੁਰ।
ਅੱਛਾ, ਤੁਹਾਡਾ ਭਾਣਜਾ ਲੱਗਦਾ?
ਹਾਂਜੀ।
ਤੇ ਕੱਲ੍ਹ ਦਾ ਜਦੋਂ ਇਹ ਬਾਹਰ ਨਿਕਲੇ, ਤੁਸੀਂ ਭਾਲ ਨਹੀਂ ਕੀਤੀ ਇਹਦੀ?
ਭਾਲ ਸੀਗਾ, ਮੇਲਾ ਦੇਖਣ ਗਿਆ ਜੀ, ਆਪੇ ਆਜੂ ਘਰੇ।
ਕੁਛ ਪਤਾ ਲੱਗਾ ਕਿਸ ਤਰ੍ਹਾਂ ਮੌਤ ਹੋਈ ਹੈ?
ਨਹੀਂ, ਕੁਛ ਨਹੀਂ ਪਤਾ ਲੱਗਿਆ।
ਅੱਛਾ, ਕੋਈ ਖਾਣ ਨਾਲ ਜਾਂ ਕੁਦਰਤੀ ਮੌਤ ਹੋਈ ਜਾਂ ਕਿਸੇ ਨੇ ਕੁਛ?
ਕੁਦਰਤੀ ਹੋਈ ਹੋਣੀ।
ਅੱਛਾ ਜੀ, ਕੀ ਨਾਮ ਕੀ ਇਹਦਾ?
ਗੌਰਵ ਜੀ।
ਪਿਤਾ ਦਾ ਨਾਮ ਕੀ ਹੈ?
ਗੁਰਦੇਵ ਲਾਲ।
ਮੁੰਡਾ ਕੀ ਕੰਮ ਕਰਦਾ ਹੈ?
ਮੁੰਡਾ ਜੀ ਬਾਹਰ ਜਾਣਾ ਹੈ।
ਅੱਛਾ ਜੀ। ਘਰੋਂ ਕੀ ਕਹਿ ਕੇ ਗਿਆ ਸੀ, ਕਿਹੜੀ ਮੇਲੇ ਚੱਲਾ?
ਘਰੋਂ ਕਹਿੰਦਾ ਮੈਂ ਲਾਇਸੈਂਸ ਬਣਾਉਣ ਜਾਣਾ, ਮੇਰਾ ਡਿੱਗ ਪਿਆ ਵੀ ਉਹ ਕਰਾ ਲਿਆ ਮੈਂ ਸੈੱਟ, ਬਹਾਨਾ ਜਿਹਾ ਮਾਰ ਕੇ ਆ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਤਾਂ ਹੁਣੇ ਪਤਾ ਲੱਗਾ ਜੀ।
ਪੁਲਿਸ ਪਹੁੰਚ ਗਈ ਮੌਕੇ ਤੇ?
ਹਾਂਜੀ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਆ ਵੀ ਡੈੱਡ ਬੋਡੀ ਲੈ ਕੇ ਸਿਵਲ ਹਸਪਤਾਲ ਗਏ ਆ ਪੋਸਟਮਾਰਟਮ ਕਰਾਉਣ ਲਈ।
ਠੀਕ। ਆਪਣਾ ਕੀ ਨਾਮ ਹੈ?
ਮੇਰਾ ਨਾਂ ਰਾਣੋ ਪੰਚ, ਹਰਦਾਸਪੁਰ।
ਰਾਣੋ ਜੀ।
ਹਾਂਜੀ ਜੀ।
ਇਹ ਜਿਹੜੀ ਡੈੱਡ ਬੋਡੀ ਮਿਲੀ ਆ, ਤੁਹਾਡੇ ਕੀ ਲੱਗਦਾ ਜੀ?
ਸਾਡੇ ਮਤਲਬ ਗੁਆਂਢੀ ਆ, ਮੇਰਾ ਪੋਤਾ ਹੀ ਲੱਗਦਾ ਉੱਦਾਂ ਤਾਂ ਤਰੀਕੇ ਦੇ ਵਿੱਚੋਂ, ਉੱਦਾਂ ਸਾਡੇ ਗੁਆਂਢੀ ਆ ਜਿੱਦਾਂ।
ਅੱਛਾ ਜੀ।
ਬਿਲਕੁਲ ਸਾਡੇ ਨਾਲ ਘਰ ਵਾ।
ਤੁਸੀਂ ਇੱਥੇ ਪੁੱਜੇ ਹੋ, ਕੀ ਨਾਮ ਮੁੰਡੇ ਦਾ?
ਮੁੰਡੇ ਦਾ ਨਾਂ ਹੈਗਾ ਆ ਗੌਰਵ, ਗੌਰਵ ਝੱਲੀ।
ਗੌਰਵ ਝੱਲੀ।
ਪਿੰਡ ਹਰਦਾਸਪੁਰ।
ਕੀ ਕੰਮ ਕਰਦਾ ਸੀ?
ਕੰਮ ਤਾਂ ਮਾੜਾ ਮੋਟਾ ਰੰਗ ਦਾ ਹੀ ਕਰਦਾ ਸੀਗਾ ਹੁਣ।
ਅੱਛਾ ਅੱਛਾ। ਤੇ ਕਿਸ ਤਰ੍ਹਾਂ ਮੌਤ ਹੋਈ, ਕੁਝ ਪਤਾ ਲੱਗਾ ਵੀ ਮੌਕੇ ਤੇ ਪੁੱਜੇ?
ਨਹੀਂ, ਪਤਾ ਨਹੀਂ ਲੱਗਾ ਮੈਨੂੰ ਤਾਂ ਹੁਣੇ ਪਤਾ ਲੱਗਾ, ਫੋਨ ਆਇਆ, ਕਹਿੰਦੇ ਆ ਵੀਡੀਓ ਦੇਖੋ ਤਾਂ ਪਛਾਣੋ ਤਾਂ ਵੀ ਕਿਹਦੀ ਆ। ਜਦ ਸਾਨੂੰ ਪਤਾ ਲੱਗਿਆ ਤਾਂ ਸਾਡਾ ਮੁੰਡਾ ਆ, ਗੁਆਂਢੀ ਆ, ਮੈਂ ਮੁੰਡੇ ਨੂੰ ਨਾਲ ਲੈ ਕੇ ਤਾਂ ਅਸੀਂ ਇੱਥੇ ਪਹੁੰਚ ਗਏ।
ਇਹ ਬਾਹਰ ਵਗੈਰਾ ਵੀ ਗਏ ਸੀ ਕਿਸੇ ਫੋਰਨ ਕੰਟਰੀ?
ਨਹੀਂ, ਹੱਲੇ ਨਹੀਂ ਗਏ ਹੈਗੇ।
ਅੱਛਾ।
ਹਾਂਜੀ।
ਤੇ ਕੋਈ ਨਸ਼ਾ ਵਗੈਰਾ ਤਾਂ ਨਹੀਂ ਕਰਦਾ ਸੀ?
ਨਹੀਂ, ਨਸ਼ਾ ਵਗੈਰਾ ਅਸੀਂ ਤਾਂ ਸੁਣਿਆ ਨਹੀਂ ਹੈਗਾ ਨਸ਼ਾ।
ਕੀ ਲੱਗਦਾ ਹੈ ਕਿ ਕਿੱਦਾਂ ਮੌਤ ਹੋਈ ਹੈਗੀ ਇਹ? ਇੱਥੇ ਕਿੱਦਾਂ ਪਹੁੰਚ ਗਿਆ ਇਹ? ਮਾਧੋਪੁਰ ਕਿੱਦਾਂ ਪਹੁੰਚ ਗਿਆ ਹਰਦਾਸਪੁਰ?
ਪਤਾ ਨਹੀਂ, ਇਹਨਾਂ ਨੇ ਮਾਧੋਪੁਰੀਆ ਨੇ ਪੁਲਿਸ ਨੂੰ ਫੋਨ ਕੀਤਾ ਹੋਊਗਾ, ਹੁਣ ਸਾਨੂੰ ਤਾਂ ਇਸ ਬਾਰੇ ਪਤਾ ਨਹੀਂ ਹੈਗਾ। ਅਸੀਂ ਤਾਂ ਸਾਨੂੰ ਹੁਣੇ ਹੀ ਪਤਾ ਲੱਗਾ, ਅਸੀਂ ਉਸ ਵੇਲੇ ਪਹੁੰਚ ਗਏ ਹਾਂ। ਮੋਟਰਸਾਈਕਲ ਵੀ ਐਨ ਸਹੀ ਸਲਾਮਤ ਆ, ਕੋਈ ਐਕਸੀਡੈਂਟ ਨਹੀਂ ਦਾ, ਮੁੰਡਾ ਪਿਆ ਆ ਬਸ ਖੂਨ ਨਿਕਲਣ ਡਿਆ ਆ।
ਪੁਲਿਸ ਵਾਲੇ ਪੁੱਜੇ ਮੌਕੇ ਤੇ, ਕੀ ਕਹਿੰਦੇ ਹੁਣ?
ਪੁਲਿਸ ਵਾਲੇ ਕਹਿੰਦੇ ਆ ਦੇਖਦੇ ਆ, ਹੁਣ ਅਸੀਂ ਕਾਰਵਾਈ ਕਰਦੇ ਹਾਂ।
ਸਰ, ਮੌਕੇ ਤੇ ਪੁੱਜਿਆ ਕਿ ਕੀ ਮਾਮਲਾ ਸਾਰਾ, ਡੈੱਡ ਬੋਡੀ ਮਿਲੀ ਹੈ?
ਇਹ ਗੌਰਵ ਮੁੰਡਾ, 23 ਸਾਲ ਦੀ ਉਮਰ ਆ, ਗੁਰਦਾਸਪੁਰ ਤੋਂ ਆ। ਕੱਲ੍ਹ ਦਾ ਘਰੋਂ ਨਿਕਲਿਆ ਸੀਗਾ। ਇਹ ਡੈੱਡ ਬੋਡੀ ਇੱਥੇ ਮਿਲੀ ਆ ਮਾਧੋਪੁਰ ਗਰਾਊਂਡ 'ਚ ਤੇ ਕਬਜ਼ੇ 'ਚ ਲੈ ਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਜੀ। ਸਰ, ਕੁਝ ਕਾਰਨ ਪਤਾ ਲੱਗਿਆ ਕਿਸ ਤਰ੍ਹਾਂ ਮੌਤ ਹੋਈ?
ਇਹ ਤੇ ਮੈਡੀਕਲ ਪੋਸਟਮਾਰਟਮ ਵਾਸਤੇ।
ਅੱਛਾ ਜੀ।
Subscribe now and press the bell icon. Never miss an update.